ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਮੀਜ਼ ਦੀ ਸਾਈਡ ਵਾਲੀ ਸਿਲਾਈ ਬਾਰੇ। ਬਹੁਤ ਮੇਰੀਆਂ ਭੈਣਾਂ ਸ਼ਿਕਾਇਤ ਕਰਦੀਆਂ ਰਹਿੰਦੀਆਂ ਕਿ ਸਾਡਾ ਕਮੀਜ਼ ਆ ਜਿਹੜਾ ਪਿੱਛੇ ਤੋਂ ਚੱਕਿਆ ਜਾਂਦਾ ਜਦੋਂ ਆਪਾਂ ਉਹਨੂੰ ਵੇਅਰ ਕਰਦੇ ਹਾਂ, ਤੇ ਕਈ ਵਾਰ ਕੀ ਹੁੰਦਾ, ਆਪਣੀ ਕਮੀਜ਼ ਦਾ ਗਲਾ ਜਿਹੜਾ ਉਹ ਪਿੱਛੇ ਨੂੰ ਜਾਣ ਲੱਗ ਜਾਂਦਾ। ਉਹਦਾ ਮੇਨ ਕਾਰਨ ਕੀ ਹੁੰਦਾ ਗਾ? ਆਪਣੀ ਜਿਹੜੀ ਸਾਈਡ ਵਾਲੀ ਸਿਲਾਈ ਹੁੰਦੀ ਆ, ਉਹ ਸਹੀ ਨਹੀਂ ਲੱਗਦੀ। ਇਹ ਜਿਸ ਜਿਹੜੀ ਆਪਣੀ ਕਮੀਜ਼ ਦੀ ਫਿਟਿੰਗ ਆ, ਉਹ ਸਾਰੀ ਸਾਈਡ ਵਾਲੀ ਸਿਲਾਈ 'ਤੇ ਡਿਪੈਂਡ ਕਰਦੀ ਹੁੰਦੀ ਆ। ਜੇ ਆਪਣੀ ਸਿਲਾਈ 'ਚ ਮਾੜੀ ਮੋਟੀ ਵੀ ਵਾਧ ਘੱਟ ਰਹਿ ਜਾਂਦੀ ਆ, ਤਾਂ ਆਪਣਾ ਕਮੀਜ਼ ਆ ਜਿਹੜਾ ਉਹਦੀ ਫਿਟਿੰਗ ਵੀ ਖਰਾਬ ਹੁੰਦੀ ਹੈ ਅਤੇ ਜਿਹੜਾ ਗਲਾ ਵੀ ਪਿੱਛੇ ਨੂੰ ਜਾਣ ਲੱਗ ਜਾਂਦਾ, ਅਤੇ ਜਿਹੜਾ ਪਿੱਛੋਂ ਆਪਾਂ ਵੇਅਰ ਕਰਨ ਵੇਲੇ ਕਮੀਜ਼ ਆ ਜਿਹੜਾ ਉਹ ਚੱਕਿਆ ਜਾਂਦਾ ਗਾ। ਅੱਜ ਆਪਾਂ ਤੁਹਾਨੂੰ ਉਹਦਾ ਸਹੀ ਤਰੀਕਾ ਦੱਸਾਂਗੇ ਵੀ ਉਹ ਜਿਹੜੀ ਸਾਈਡ ਵਾਲੀ ਸਿਲਾਈ ਆ, ਉਹ ਸਹੀ ਤਰੀਕੇ ਨਾਲ ਕਿਸ ਤਰ੍ਹਾਂ ਲੱਗਦੀ ਹੈਗੀ, ਵੀ ਆਪਣਾ ਕਮੀਜ਼ ਜਿਹੜਾ ਪਿੱਛੇ ਤੋਂ ਚੱਕਿਆ ਨਾ ਜਾਵੇ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜਿਨ੍ਹਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਨਵੇਂ ਜੁੜਦੇ ਹੈਗੇ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ, ਤਾਂ ਜੋ ਤੁਹਾਨੂੰ ਵੀਡੀਓ ਦੇ ਸਾਰੀ ਗੱਲ ਜਿਹੜੀ ਆਪਾਂ ਦੱਸਦੇ ਹਾਂ ਉਹਦੀ ਸਮਝ ਆ ਸਕੇ। ਹਾਂਜੀ, ਹੁਣ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤੁਸੀਂ ਦੇਖੋ, ਆਪਾਂ ਕਮੀਜ਼ ਹੈ ਜਿਹੜੀ ਉਹ ਵਿਛਾ ਰੱਖੀ, ਆਪਾਂ ਸਾਰੀ ਕਮੀਜ਼ ਨੈਕ ਬਣਾ ਕੇ ਪਲੋਈਆਂ ਪਾ ਕੇ ਤਿਆਰ ਕਰ ਲਈ। ਹੁਣ ਆਪਾਂ ਇਹਦੀ ਸਾਈਡ ਵਾਲੀ ਸਿਲਾਈ ਹੈ ਜਿਹੜੀ ਉਹ ਲਗਾਉਣੀ ਹੈਗੀ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਜਦੋਂ ਵੀ ਤੁਸੀਂ ਨਿਸ਼ਾਨ ਲਗਾਉਣੇ ਹੈਗੇ, ਆਪਣਾ ਇੱਥੇ ਦੇਖੋ ਹਿੱਪ ਦਾ ਨਿਸ਼ਾਨ ਹੈ ਇਹ, ਇੱਥੇ ਆਪਣਾ ਛਾਤੀ, ਕਮਰ ਤੇ ਹਿੱਪ। ਹਿੱਪ ਦੇ ਨਿਸ਼ਾਨ ਤੇ ਤੁਸੀਂ ਇੱਦਾਂ ਕੱਟ ਜ਼ਰੂਰ ਲਗਾ ਲਿਆ ਕਰੋ। ਇਹ ਆਪਾਂ ਨੂੰ ਸਾਈਡ ਵਾਲੀ ਸਿਲਾਈ ਜਦੋਂ ਆਪਾਂ ਲਗਾਉਣੀ ਆ, ਉਦੋਂ ਬਹੁਤ ਕੰਮ ਆਉਂਦੇ ਹੈਗੇ। ਇਹ ਕੱਟ ਤੁਸੀਂ ਜ਼ਰੂਰ ਲਗਾਉਣੇ ਆ। ਜੇ ਤੁਸੀਂ ਸਿਲਾਈ ਲਗਾਉਣੀ ਸ਼ੁਰੂ ਕਰਨੀ ਆ, ਉਦੋਂ ਤੁਸੀਂ ਕੀ ਕਰਨਾ, ਇਹ ਕੱਟ ਦੇ ਉੱਪਰ ਇਸ ਤਰ੍ਹਾਂ ਕੱਟ ਬੈਕ ਪੱਲੇ ਤੇ ਵੀ ਲੱਗਿਆ ਹੁੰਦਾ ਤੇ ਫਰੰਟ ਪੱਲੇ ਤੇ ਵੀ, ਇਹਨੂੰ ਇੱਕੋ ਜਿਹਾ ਕਰਕੇ ਰੱਖਣਾ ਹੁੰਦਾ, ਐਦਾਂ ਉੱਪਰ ਨੀਚੇ ਨਹੀਂ ਰੱਖਣਾ ਹੁੰਦਾ। ਇੱਕੋ ਜਿਹਾ ਕਰਕੇ ਤੁਸੀਂ ਇਹਨੂੰ ਰੱਖ ਸਕਦੇ ਹੋ। ਜਾਂ ਤੁਸੀਂ ਕੀ ਕਰਨਾ, ਜਿਹੜਾ ਆਪਣਾ ਘੇਰ ਹੁੰਦਾ ਦੋਨੋਂ ਪੱਲੇ ਅੱਡ ਅੱਡਾ ਦੇਖੋ, ਇਹਨੂੰ ਵੀ ਜਮ੍ਹਾਂ ਤੁਸੀਂ ਇੱਥੋਂ ਇੱਕੋ ਜਿਹਾ ਕਰਕੇ ਰੱਖਣਾ, ਵਾਧ ਘੱਟ ਨਹੀਂ ਹੋਣੀ ਚਾਹੀਦੀ ਇਹਦੇ 'ਚ। ਇਹਦੇ ਨਾਲ ਆਪਣੀ ਜਿਹੜੀ ਸਾਈਡ ਵਾਲੀ ਸਿਲਾਈ ਆ ਜਿਹੜੀ ਉਹ ਖਰਾਬ ਹੋ ਜਾਂਦੀ ਆ। ਤੁਸੀਂ ਇੱਥੋਂ ਇਹਨੂੰ ਇੱਕੋ ਜਿਹਾ ਕਰਕੇ ਰੱਖਣਾ ਗਾ। ਇਹ ਦੇਖੋ, ਆਪਣੇ ਕੱਟ ਦੇ ਉੱਪਰ ਕੱਟ ਹੈਗਾ। ਇਸ ਤੋਂ ਬਾਅਦ ਜਦੋਂ ਆਪਾਂ ਇੱਦਾਂ ਕੱਟ ਦੇ ਉੱਪਰ ਕੱਟ ਰੱਖਿਆ ਤਾਂ ਦੇਖੋ, ਆਹ ਵਾਲੇ ਇੱਥੋਂ ਤੱਕ ਪਲੋਈ ਤੱਕ ਆਪਣਾ ਜਮ੍ਹਾਂ ਸਹੀ ਆ ਗਿਆ, ਇੱਥੋਂ ਕੱਪੜਾ ਇੱਕੋ ਜਿਹਾ ਆਉਂਦਾ। ਇਸ ਤੋਂ ਬਾਅਦ ਤੁਸੀਂ ਦੇਖੋਗੇ ਜਿੱਥੋਂ ਆਪਣੀ ਪਲੋਈ ਸਟਾਰਟ ਹੋਈ ਹੈ, ਉੱਥੋਂ ਹੀ ਕੱਪੜਾ ਥੋੜ੍ਹਾ ਫਰੰਟ ਵਾਲਾ ਜਿਹੜਾ ਉਹ ਘਟਣ ਲੱਗ ਗਿਆ ਅਤੇ ਬੈਕ ਵਾਲਾ ਪੱਲਾ ਜਿਹੜਾ ਉਹ ਵੱਧ ਗਿਆ। ਇੱਦਾਂ ਹੀ ਆਪਣੇ ਉੱਪਰੋਂ ਆ ਦੇਖੋ, ਇਹਦੇ ਥੋੜ੍ਹੇ ਜਿਹੇ ਬੰਬਲ ਜਿਹੇ ਹੈਗੇ, ਤਾਂ ਕਰਕੇ ਪਤਾ ਘੱਟ ਲੱਗ ਰਿਹਾ ਹੈਗਾ। ਹਲਕਾ ਜਿਹਾ ਕੱਪੜਾ, ਜਿਵੇਂ ਆਪਾਂ ਮਸ਼ੀਨ ਦਾ ਪੈਰ ਕਹਿ ਦਿੰਦੇ ਹੈਗੇ, ਇੰਨਾ ਕੁ ਪੈਰ ਕੁ ਜਿੰਨਾ ਕੱਪੜਾ ਜਿਹੜਾ ਆਪਣਾ ਬੈਕ ਪੱਲੇ ਦਾ ਵੱਧ ਹੈਗਾ। ਅਤੇ ਉੱਪਰੋਂ ਮੋਢੇ ਕੋਲੋਂ ਦੇਖੋ, ਇਹ ਅੱਧਾ ਇੰਚ ਦਾ ਫਰਕ ਪੈ ਗਿਆ। ਇਹ ਫਰਕ ਤਾਂ ਪਿਆ ਕਿਉਂਕਿ ਇਹ ਵਾਲਾ ਜਿਹੜਾ ਫਰੰਟ ਵਾਲਾ ਪੱਲਾ ਇਹ ਆਪਣਾ ਪਲੋਈ ਦੇ ਵਿੱਚ ਆ ਗਿਆ। ਇੱਥੇ ਆਪਾਂ ਪਲੋਈ ਪਾਈ ਆ, ਬੈਕ ਪੱਲੇ ਤੇ ਪਲੋਈ ਨਹੀਂ ਪੈਂਦੀ, ਤਾਂ ਕਰਕੇ ਇਹ ਕੱਪੜਾ ਜਿਹੜਾ ਇੰਨਾ ਵੱਧ ਜਾਂਦਾ ਗਾ। ਜਦੋਂ ਆਪਾਂ ਕੱਪੜਾ ਇੱਥੋਂ ਇੱਕੋ ਜਿਹਾ ਕਰਕੇ ਇਸ ਤਰ੍ਹਾਂ ਸਿਲਾਈ ਲਗਾ ਦਿੰਦੇ ਹਾਂ, ਤਾਂ ਆਪਣਾ ਬੈਕ ਪੱਲਾ ਜਿਹੜਾ ਉਹ ਚੱਕਿਆ ਵੀ ਜਾਂਦਾ ਅਤੇ ਆਪਣਾ ਗਲਾ ਜਿਹੜਾ ਉਹ ਪਿੱਛੇ ਨੂੰ ਜਾਣ ਲੱਗ ਜਾਂਦਾ। ਇਹਦਾ ਮੇਨ ਕਾਰਨ ਇਹੀ ਹੈਗਾ। ਇੱਥੋਂ ਇਹ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ, ਜਦੋਂ ਵੀ ਤੁਸੀਂ ਇਹ ਵਾਲੀ ਸਿਲਾਈ ਲਗਾਉਣੀ ਆ ਤਾਂ ਤੁਸੀਂ ਆਹ ਜਿਹੜਾ ਪਲੋਈ ਦੇ ਵਿੱਚ ਕੱਪੜਾ ਆਇਆ, ਇਹਨੂੰ ਤੁਸੀਂ ਉੱਪਰ ਇੱਦਾਂ ਕੱਢ ਦੇਣਾ ਗਾ।
ਇਹ ਵਾਲਾ ਕੱਪੜਾ ਕੱਢਣ ਤੋਂ ਬਾਅਦ ਹੀ ਆਪਾਂ ਸਿਲਾਈ ਹੈ ਜਿਹੜੀ ਉਹ ਸਟਾਰਟ ਕਰਨੀ ਹੈਗੀ। ਇੰਨਾ ਕੱਪੜਾ ਆਪਣਾ ਵੱਧਦਾ, ਇੱਧਰੋਂ ਵੀ ਵੱਧਦਾ, ਇਹਨੂੰ ਤੁਸੀਂ ਇਸ ਤਰ੍ਹਾਂ ਹੀ ਰੱਖਣਾ ਤੇ ਆਪਾਂ ਸਿਲਾਈ ਹੈ ਜਿਹੜੀ ਲਗਾਉਣੀ ਹੈਗੀ ਇੱਥੇ, ਸੌਰੀ ਇੱਥੋਂ ਆਪਾਂ ਨਿਸ਼ਾਨ, ਕਿਉਂਕਿ ਪਲੂੰਗਾਂ ਦੇ ਵਿੱਚ ਆ ਜਾਂਦਾ, ਤੁਸੀਂ ਨਾਪ ਜ਼ਰੂਰ ਲਿਆ ਕਰੋ। ਇੱਥੋਂ ਆਪਾਂ ਸਿਲਾਈ ਲਾਉਣੀ ਸਟਾਰਟ ਕਰਾਂਗੇ। ਇੱਥੋਂ ਵੀ ਤੁਸੀਂ ਆਹ ਕੱਪੜਾ ਖਿੱਚ ਕੇ ਇੱਦਾਂ ਇੱਕੋ ਜਿਹਾ ਨਹੀਂ ਕਰਨਾ, ਜਿੱਥੇ ਆਪਣੀ ਕਮੀਜ਼ ਦਾ ਕੱਪੜਾ ਸੈੱਟ ਬੈਠਦਾ ਤੁਸੀਂ ਉੱਥੇ ਹੀ ਰੱਖਣਾ ਇਸ ਤਰ੍ਹਾਂ। ਹੁਣ ਗਲਾ ਪਿੱਛੇ ਜਾਣ ਦਾ ਕਾਰਨ ਦੇਖੋ, ਜਦੋਂ ਵੀ ਆਪਾਂ ਆਹ ਵਾਲੀ ਸਿਲਾਈ ਲਗਾਉਣੇ ਆ, ਮੰਨ ਲਓ ਇੱਥੇ ਤੱਕ ਆ ਗਈ ਆਪਣੀ ਸਿਲਾਈ। ਹੁਣ ਤੁਸੀਂ ਦੇਖੋ ਆਪਾਂ ਕੀ ਕਰਦੇ ਆਂਗੇ, ਆਹ ਜਿਹੜਾ ਕੱਪੜਾ ਇਹਨੂੰ ਉੱਪਰ ਨੂੰ ਰੱਖ ਕੇ ਇੱਦਾਂ ਸਿਲਾਈ ਲਗਾ ਦਿੰਦੇ ਆ। ਇਹਨੂੰ ਹਮੇਸ਼ਾ ਨੀਚੇ ਨੂੰ ਰੱਖ ਕੇ ਸਿਲਾਈ ਲਗਾਉਣੀ ਹੁੰਦੀ ਹੈ ਇਸ ਤਰ੍ਹਾਂ। ਧਿਆਨ ਨਾਲ ਦੇਖੋ, ਇੱਦਾਂ ਰੱਖਣਾ ਹੁੰਦਾ ਇਹਨੂੰ ਕੱਪੜੇ ਨੂੰ, ਇੱਦਾਂ ਉੱਪਰ ਨੂੰ ਕਰਕੇ ਸਿਲਾਈ ਨਹੀਂ ਲਗਾਉਣੀ। ਜੇ ਤੁਸੀਂ ਉੱਪਰ ਨੂੰ ਕਰਕੇ ਸਿਲਾਈ ਲਗਾ ਦੋਗੇ ਤਾਂ ਆਪਣੀ ਕਮੀਜ਼ ਦਾ ਗਲਾ ਜਿਹੜਾ ਉਹ ਪਿੱਛੇ ਨੂੰ ਜਾਊਗਾ। ਜੇ ਤੁਸੀਂ ਨੀਚੇ ਨੂੰ ਰੱਖ ਕੇ ਲਾਉਂਗੇ ਤਾਂ ਤੁਹਾਡੀ ਕਮੀਜ਼ ਦਾ ਗਲਾ ਕਦੇ ਵੀ ਪਿੱਛੇ ਨਹੀਂ ਜਾਊਗਾ, ਨਾ ਹੀ ਆਪਣਾ ਕਮੀਜ਼ ਆ ਜਿਹੜਾ ਬੈਕ ਸਾਈਡ ਤੋਂ ਚੱਕਿਆ ਜਾਣਾ। ਇਹਨੂੰ ਤੁਸੀਂ ਇਸ ਤਰ੍ਹਾਂ ਸਿਲਾਈ ਲਗਾਉਣੀ ਹੈਗੀ। ਇੱਥੋਂ ਦੇਖੋ ਹੁਣ ਆਪਣਾ ਕੱਪੜਾ ਇੱਕੋ ਜਿਹਾ ਕੱਟ ਦੇ ਉੱਪਰ ਕੱਟ ਹੈਗਾ, ਇੱਥੋਂ ਤੱਕ ਆਪਾਂ ਸਿਲਾਈ ਲਗਾਵਾਂਗੇ। ਸਿਲਾਈ ਲਗਾ ਕੇ ਆਪਾਂ ਤੁਹਾਨੂੰ ਇਹਦੀ ਕਟਿੰਗ ਵੀ ਦੱਸਾਂਗੇ ਵੀ ਕਿਸ ਤਰ੍ਹਾਂ ਕਰਨੀ ਆ। ਹਾਂਜੀ, ਦੇਖੋ ਜਿਹੜਾ ਆਪਣਾ ਇਹ ਵਧਿਆ ਸੀ ਕੱਪੜਾ, ਇਹਦੀ ਹੁਣ ਆਪਾਂ ਕਟਿੰਗ ਕਿਸ ਤਰ੍ਹਾਂ ਕਰਨੀ ਆ। ਕਈ ਮੇਰੀਆਂ ਭੈਣਾਂ ਕਹਿ ਦਿੰਦੀਆਂ ਜਦੋਂ ਆਪਾਂ ਬਾਂਹ ਜੜਦੇ ਹਾਂ ਉਦੋਂ ਆਪਾਂ ਨੂੰ ਦਿੱਕਤ ਆਉਂਦੀ ਹੈ, ਇਸ ਕਰਕੇ ਆਪਾਂ ਇਹਦੀ ਕਟਿੰਗ ਦੇਖੋ ਧਿਆਨ ਨਾਲ ਕਿਸ ਤਰ੍ਹਾਂ ਕਰਨੀ। ਉੱਪਰ ਤੱਕ ਤੁਸੀਂ ਕਾਟ ਨਹੀਂ ਪਾਉਣੀ, ਇਹਨੂੰ ਤੁਸੀਂ ਨਾਰਮਲੀ ਕੱਟਣਾ ਗਾ ਇੱਥੋਂ ਇਸ ਤਰ੍ਹਾਂ, ਬਸ ਇੱਥੇ ਤੱਕ ਲੈ ਕੇ ਜਾਣਾ। ਇਸ ਤੋਂ ਬਾਅਦ ਤੁਸੀਂ ਇਹਨੂੰ ਹਲਕੀ ਜਿਹੀ ਗਲਾਈ ਦੇ ਕੇ, ਦੇਖੋ ਥੋੜ੍ਹੀ ਜਿਹੀ ਵੀਡੀਓ ਜਿਹੜੀ ਬਲਰ ਹੋ ਗਈ ਸੀ, ਇਸ ਕਰਕੇ ਆਪਾਂ ਦੁਬਾਰਾ ਬਣਾ ਰਹੇ ਹਾਂ। ਇੱਥੋਂ ਤੁਸੀਂ ਇਹਨੂੰ ਇੱਦਾਂ ਹਲਕੀ ਜਿਹੀ ਗਲਾਈ ਦੇ ਕੇ ਇੱਥੋਂ ਤੱਕ ਕੱਟਣਾ ਬਸ ਇਸ ਤਰੀਕੇ ਨਾਲ ਐਵੇਂ ਕੱਟਣਾ ਤੁਸੀਂ, ਇਹਨੂੰ ਉੱਪਰ ਤੱਕ ਗਲਾਈ ਨਹੀਂ ਦੇਣੀ। ਇਹ ਤਰੀਕਾ ਵਰਤ ਕੇ ਤੁਸੀਂ ਸਿਲਾਈ ਲਗਾਓ, ਕਦੇ ਵੀ ਤੁਹਾਡਾ ਕਮੀਜ਼ ਆ ਜਿਹੜਾ ਪਿੱਛੇ ਤੋਂ ਚੱਕਿਆ ਨਹੀਂ ਜਾਊਗਾ, ਨਾ ਹੀ ਤੁਹਾਡਾ ਗਲਾ ਜਿਹੜਾ ਉਹ ਪਿੱਛੇ ਨੂੰ ਜਾਊਗਾ। ਇੱਦਾਂ ਆਪਾਂ ਸਿਲਾਈ ਲਗਾ ਲੈਣੀ ਹੈਗੀ ਸਾਰੀ। ਇਹ ਵਾਲਾ ਕੱਪੜਾ ਜਿਹੜਾ ਇਹ ਇੰਟਰਲੋਕ ਵੇਲੇ ਕੱਟ ਹੋ ਜਾਣਾਗਾ। ਜੇਕਰ ਤੁਹਾਨੂੰ ਸਾਡੀ ਵੀਡੀਓ ਤੋਂ ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।